ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਜੀ, ਵੀਡੀਓ ਤੁਹਾਡੇ ਕੰਮ ਦੀ ਆ। ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਆਲੂਆਂ ਨੂੰ ਨਾ ਬਿਨਾਂ ਪਾਣੀ ਤੋਂ ਉਬਾਲਣ ਦਾ ਤਰੀਕਾ, ਤੇ ਆਪਾਂ ਬਿਨਾਂ ਪਾਣੀ ਤੋਂ ਕਿਵੇਂ ਆਲੂਆਂ ਨੂੰ ਉਬਾਲ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਆਲੂ ਨੂੰ ਪਾਣੀ ਵਿੱਚ ਉਬਾਲਦੇ ਹਾਂ ਤਾਂ ਨਾ ਪਰੌਂਠੇ ਬਣਾਉਂਦੇ ਆ ਤਾਂ ਕਈ ਵਾਰ ਪਰੌਂਠੇ ਟੁੱਟ ਜਾਂਦੇ ਨੇ ਨਾ, ਜਾਂ ਕਚੌਰੀਆਂ ਵਗੈਰਾ ਬਣਾਉਂਦੇ ਆ, ਉਹਦੇ ਲਈ ਵੀ ਇਸ ਤਰ੍ਹਾਂ ਪਾਣੀ ਜਿਹਾ ਭਰਿਆ ਹੁੰਦਾ ਆਲੂਆਂ 'ਚ। ਤੇ ਇਹਨੂੰ ਬਿਨਾਂ ਪਾਣੀ ਤੋਂ ਆਪਾਂ ਕਿਵੇਂ ਉਬਾਲੀਏ, ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ। ਇਸ ਤਰੀਕੇ ਨਾਲ ਆਲੂ ਬਹੁਤ ਵਧੀਆ ਤੇ ਟੇਸਟੀ ਬਣਦੇ ਨੇ, ਚਾਹੇ ਤੁਸੀਂ ਦਾਲ ਸਬਜ਼ੀ ਬਣਾ ਸਕਦੇ ਹੋ, ਕੋਈ ਵੀ ਚੀਜ਼ ਬਣਾ ਸਕਦੇ ਹੋ। ਇਸ ਤਰ੍ਹਾਂ ਆਲੂ ਉਬਾਲ ਕੇ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨਾ, ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਇਹਨਾਂ ਨੂੰ ਰਗੜ ਰਗੜ ਕੇ ਧੋ ਲੈਣਾ, ਮਤਲਬ ਇਹਨਾਂ ਦੇ ਵਿੱਚ ਮਿੱਟੀ ਬਿਲਕੁਲ ਨਾ ਰਹੇ, ਤਾਂ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇਹਨਾਂ ਨੂੰ ਕਿਸੇ ਕੱਪੜੇ ਵਗੈਰਾ ਨਾਲ ਜਾਂ ਟਾਵਲ ਨਾਲ ਆਲੂਆਂ ਨੂੰ ਸੁਕਾ ਲੈਣਾ ਨਾ। ਸੁਕਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਹਨਾਂ ਨੂੰ ਕੁੱਕਰ ਵਿੱਚ ਕਿਵੇਂ ਬਣਾਵਾਂਗੇ। ਤੇ ਆਪਾਂ ਇਹਦੇ ਲਈ ਸਾਫ਼ ਕਰਨ ਤੋਂ ਬਾਅਦ ਨਾ ਸਾਫ਼ ਕਰਨ ਤੋਂ ਬਾਅਦ ਕੁੱਕਰ 'ਚ ਪਾਵਾਂਗੇ ਤਾਂ ਕਿ ਇਹਨਾਂ ਵਿੱਚ ਪਾਣੀ ਬਿਲਕੁਲ ਨਾ ਰਹੇ। ਆਪਾਂ ਕੀ ਕਰਨਾ, ਆਪਾਂ ਕੁੱਕਰ ਆ ਜਿਹੜਾ ਉਹਨੂੰ ਆਪਾਂ ਗੈਸ ਉੱਪਰ ਰੱਖ ਦਿੰਦੇ ਹਾਂ। ਗੈਸ ਨੂੰ ਬਿਲਕੁਲ ਮੀਡੀਅਮ ਫਲੇਮ ਤੇ ਹੀ ਰੱਖਣਾਗਾ। ਤੇ ਆਪਾਂ ਕੁੱਕਰ ਲੈ ਲਿਆ, ਕੁੱਕਰ ਦੇ ਵਿੱਚ ਹੀ ਉਬਾਲਾਂਗੇ, ਉਹ ਵੀ ਬਿਨਾਂ ਪਾਣੀ ਤੋਂ। ਤੇ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਨਾ ਆਲੂਆਂ ਨੂੰ ਸੁਕਾ ਲਿਆ, ਇਹਦੇ ਤੇ ਟਾਵਲ ਵਗੈਰਾ ਫੇਰ ਲਿਆ ਤਾਂ ਜੋ ਪਾਣੀ ਦੀ ਛਣ ਛਣ ਜੀ ਨਾ ਹੋਵੇ ਵਿੱਚ। ਇਹਦੇ ਲਈ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੁਕਾ ਲਿਆ। ਉਸ ਤੋਂ ਬਾਅਦ ਆਪਾਂ ਨਾ ਕੁੱਕਰ ਦੇ ਵਿੱਚ ਥੋੜਾ ਜਿਹਾ ਘਿਓ ਲਵਾਂਗੇ ਜਾਂ ਤੇਲ ਲੈ ਸਕਦੇ ਹੋ, ਇੱਕ ਚਮਚ ਜਿੰਨਾ ਕੁ, ਛੋਟਾ ਚਮਚ ਘਿਓ ਜਾਂ ਤੇਲ ਲੈ ਸਕਦੇ ਹੋ। ਉਹ ਤੇਲ ਕੀ ਕਰਨਾ ਤੁਸੀਂ ਨਾ ਕੁੱਕਰ ਦੇ ਵਿੱਚ ਲਗਾ ਦੇਣਾ ਇਦਾਂ, ਤੇ ਚੰਗੀ ਤਰ੍ਹਾਂ ਗਰੀਸ ਕਰ ਦੇਣਾ ਸਾਰੇ ਆਲੇ ਦੁਆਲੇ ਇਹਨਾਂ ਨੂੰ। ਤੇ ਇਹਨੂੰ ਲਗਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ, ਪਾਣੀ ਬਿਲਕੁਲ ਨਹੀਂ ਵਰਤਣਾ। ਤੇ ਇਸੇ ਤਰੀਕੇ ਨਾਲ ਹੀ ਆਪਾਂ ਆਲੂਆਂ ਨੂੰ ਉਬਾਲਾਂਗੇ। ਤੇ ਤੁਸੀਂ ਵੀ ਸੋਚਦੇ ਹੋਵੋਗੇ ਕਿਵੇਂ ਆਲੂ ਉਬਲਣਗੇ, ਤੇ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਜਿਹੜੇ ਆਲੂ ਆਪਣੇ ਉਬਲ ਕੇ ਤਿਆਰ ਹੋ ਜਾਣਗੇ। ਤੁਸੀਂ ਕਿਸੇ ਵੀ ਚੀਜ਼ ਵਿੱਚ ਵਰਤ ਸਕਦੇ ਹੋ। ਤੇ ਹੁਣ ਆਪਾਂ ਘਿਓ ਆ ਜਿਹੜਾ ਤੇ ਚੰਗੀ ਤਰ੍ਹਾਂ ਲਗਾਤਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੇ ਨੇ ਆਲੂ ਚੰਗੀ ਤਰ੍ਹਾਂ ਸੁਕਾ ਕੇ। ਤੇ ਹੁਣ ਇਹਨਾਂ ਨੂੰ ਇਸ ਤਰ੍ਹਾਂ ਹਿਲਾ ਲੈਣਾ, ਜੇ ਮਾੜਾ ਮੋਟਾ ਪਾਣੀ ਉਹ ਭਾਫ ਜਿਹਾ ਬਣ ਕੇ ਨਾ ਉੱਡ ਜੂਗਾ, ਫਿਰ ਵੀ ਹਲਕਾ ਹਲਕਾ ਮਾੜਾ ਮੋਟਾ ਰਹਿ ਜਾਂਦਾ। ਤੇ ਇੱਕ ਵਾਰੀ ਆਪਾਂ ਗੈਸ ਉੱਪਰ ਰੱਖ ਕੇ ਇਸ ਤਰ੍ਹਾਂ ਗੇੜਾ ਜਿਹਾ ਦੇ ਦੇਣਾ, ਹਿਲਾ ਦੇਣਾ ਤੇ ਭਾਫ ਜੀ ਉੱਡ ਜੂਗੀ ਇਹਦੀ। ਤੇ ਫਿਰ ਆਪਾਂ ਇਹਦਾ ਕੁੱਕਰ ਦਾ ਢੱਕਣ ਬੰਦ ਕਰਾਂਗੇ। ਇਹਦੀ ਮਤਲਬ ਜਿਹੜੀ ਬੈਲਟ ਆ ਉਹ ਉਤਾਰਨੀ ਨਹੀਂ, ਇਸੇ ਤਰ੍ਹਾਂ ਹੀ ਰੱਖਣੀ ਆ, ਤੇ ਸੀਟੀ ਵੀ ਨਹੀਂ ਉਤਾਰਨੀ। ਤੇ ਆਪਾਂ ਕੁੱਕਰ ਦਾ ਢੱਕਣ ਜਿਹੜਾ ਹੁਣ ਬੰਦ ਕਰ ਦਾਂਗੇ। ਤੇ ਇਹ ਆਪਾਂ ਮੀਡੀਅਮ ਫਲੇਮ ਤੇ ਜਿਹੜਾ ਗੈਸ ਨੂੰ ਕਰ ਦਿੱਤਾਗਾ, ਤੇ ਵਿੱਚ ਵਿੱਚ ਦੀ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਕੁੱਕਰ ਨੂੰ ਹਿਲਾ ਦਾਂਗੇ। ਤੇ ਜਦ ਤੱਕ ਆਪਣੀਆਂ ਦੋ ਸੀਟੀਆਂ ਨਹੀਂ ਲੱਗਦੀਆਂ ਤੇ ਤਦ ਤੱਕ ਆਪਾਂ ਵੇਟ ਕਰਦੇ ਹਾਂ। ਮੀਡੀਅਮ ਫਲੇਮ ਤੇ ਸੀਟੀਆਂ ਲਵਾਉਣੀਆਂ ਨੇ, ਤੇਜ਼ ਨਹੀਂ ਕਰਨਾ। ਹੌਲੀ ਹੌਲੀ ਆਲੂ ਜਿਹੜੇ ਪੱਕ ਜਾਣਗੇ ਤੇ ਬਹੁਤ ਹੀ ਵਧੀਆ ਬਣਨਗੇ। ਹਾਂਜੀ, ਆਪਣੇ ਆਲੂ ਨੇ ਜਿਹੜੇ ਪੱਕ ਕੇ ਤਿਆਰ ਹੋ ਗਏ ਨੇ। ਤੇ ਇਹ ਆਲੂ ਬਿਲਕੁਲ ਉਸ ਤਰ੍ਹਾਂ ਲੱਗ ਰਹੇ ਨੇ ਜਿਵੇਂ ਆਪਾਂ ਚੁੱਲ੍ਹੇ ਵਗੈਰਾ 'ਚ ਭੁੰਨ ਕੇ ਨਾ ਖਾਂਦੇ ਹੁੰਦੇ ਹਾਂ, ਉਦਾਂ ਦਾ ਟੇਸਟ ਆਉਂਦਾ ਗਾ ਬਿਲਕੁਲ, ਤੇ ਬਹੁਤ ਹੀ ਵਧੀਆ। ਇਹ ਉੱਪਰੋਂ ਹੀ ਇਸ ਤਰ੍ਹਾਂ ਕਾਲੇ ਜਿਹੇ ਲੱਗ ਰਹੇ ਨੇ ਕਿਉਂਕਿ ਥੋੜਾ ਜਿਹਾ ਮੇਰੇ ਤੋਂ ਘਿਓ ਜ਼ਿਆਦਾ ਲੱਗ ਗਿਆ, ਘਿਓ ਘੱਟ ਹੀ ਰੱਖਣਾ।
ਤੇ ਇਹ ਉੱਪਰੋਂ ਛਿਲਕਾ ਜਿਹੜਾ ਨਾ ਉਹ ਥੋੜਾ ਮੋਟਾ ਜਲ ਜਾਂਦਾ ਤੇ ਵਿੱਚੋਂ ਬਿਲਕੁਲ ਟੇਸਟ ਬਹੁਤ ਹੀ ਵਧੀਆ ਆਉਂਦਾ, ਜਿਵੇਂ ਘਰੇ ਆਪਾਂ ਆਲੂ ਭੁੰਨ ਕੇ ਖਾਂਦੇ ਹੁੰਦੇ ਸੀ ਨਾ, ਉਸ ਤਰ੍ਹਾਂ ਦਾ ਟੇਸਟ ਆਉਂਦਾ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲਦੇ ਹਾਂ। ਥੋੜਾ ਠੰਡਾ ਹੋਣ ਤੋਂ ਬਾਅਦ, ਇਹ ਥੋੜੇ ਗਰਮ ਸੀ, ਮੈਂ ਰੱਖਿਆ ਥੋੜਾ ਟਾਈਮ ਵੀ, ਪਰ ਫਿਰ ਵੀ ਅਜੇ ਵੀ ਗਰਮ ਨੇ। ਤੁਸੀਂ ਦਸ ਪੰਦਰਾਂ ਮਿੰਟ ਵੇਟ ਕਰ ਸਕਦੇ ਹੋ ਠੰਡੇ ਹੋਣ ਤੱਕ। ਤੇ ਇਹ ਆਪਾਂ ਹੁਣ ਆਲੂ ਆ ਜਿਹੜੇ ਛਿੱਲ ਰਹੇ ਹਾਂ ਤੇ ਬਹੁਤ ਹੀ ਵਧੀਆ ਆਲੂ ਆ ਜਿਹੜੇ ਉਬਲ ਕੇ ਤਿਆਰ ਹੋ ਗਏ ਨੇ, ਤੁਸੀਂ ਵੀ ਦੇਖ ਸਕਦੇ ਹੋ। ਤੇ ਤੁਸੀਂ ਹੁਣ ਇਸ ਤੋਂ ਕੋਈ ਵੀ ਚੀਜ਼ ਬਣਾ ਸਕਦੇ ਹੋ, ਪਰੌਠੇ, ਕਚੌਰੀਆਂ, ਕੋਈ ਵੀ ਚੀਜ਼ ਲਈ, ਸਮੋਸੇ ਲਈ ਵਰਤ ਸਕਦੇ ਹੋ ਤੇ ਬਹੁਤ ਹੀ ਵਧੀਆ ਬਣਦੇ ਨੇ ਤੇ ਟੇਸਟ ਵੀ ਅਲੱਗ ਆਉਂਦਾ ਤੇ ਪਾਣੀ ਵੀ ਬਿਲਕੁਲ ਨਹੀਂ ਹੁੰਦਾ। ਹਾਂਜੀ, ਦੇਖੋ ਕਿੰਨੇ ਵਧੀਆ ਆਲੂ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਇਹਨਾਂ 'ਚ ਬਹੁਤ ਹੀ ਵਧੀਆ ਸਮੈਲ ਆ ਰਹੀ ਆ ਤੇ ਬਿਲਕੁਲ ਉਹੀ ਟੇਸਟ ਆਏਗਾ ਚੁੱਲ੍ਹੇ ਵਾਲਾ, ਜਿਵੇਂ ਚੁੱਲ੍ਹੇ 'ਚ ਭੁੰਨ ਕੇ ਆਪਾਂ ਅੱਗ ਵਗੈਰਾ ਤੇ ਖਾਂਦੇ ਸੀ, ਉਸ ਤਰ੍ਹਾਂ ਵਾਲੇ। ਦੇਖੋ, ਉੱਪਰੋਂ ਛਿਲਕਾ ਹੀ ਕਾਲਾ ਸੀ, ਦੇਖਣ ਨੂੰ ਲੱਗ ਰਿਹਾ ਸੀ ਵੀ ਆਪਣੇ ਆਲੂ ਮੱਚ ਚੁੱਕੇ ਨੇ। ਆਲੂ ਬਿਲਕੁਲ ਨਹੀਂ ਜਲਦੇ, ਮੱਚੇ ਨਹੀਂ ਸੀ। ਤੇ ਆਹ ਦੇਖੋ, ਆਪਣਾ ਛਿਲਕਾ ਥੋੜਾ ਜਿਹਾ ਘਿਓ ਨਾਲ ਹੋ ਗਿਆ ਸੀ ਤੇ ਬਹੁਤ ਹੀ ਵਧੀਆ ਆਲੂ ਨੇ ਆਪਣੇ ਉਬਲ ਕੇ ਤਿਆਰ ਹੋ ਗਏ ਨੇ। ਤੁਸੀਂ ਵੀ ਇਸ ਤਰ੍ਹਾਂ ਆਲੂ ਜਿਹੜੇ ਨੇਗੇ ਦਸ ਜਾਂ ਦਸ ਬਾਰਾਂ ਮਿੰਟਾਂ ਦੇ ਵਿੱਚ ਬਿਨਾਂ ਪਾਣੀ ਤੋਂ ਉਬਾਲ ਕੇ ਤਿਆਰ ਕਰ ਸਕਦੇ ਹੋ। ਤੇ ਇਹ ਜਿਹੜੇ ਆਲੂ ਨੇ, ਇਹਨਾਂ ਦਾ ਟੇਸਟ ਵੀ ਬਹੁਤ ਅਲੱਗ ਹੀ ਬਣਦਾ ਗਾ ਤੇ ਬਹੁਤ ਹੀ ਵਧੀਆ, ਕੋਈ ਵੀ ਚੀਜ਼ ਤਿਆਰ ਕਰਦੇ ਆ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਉਹਦੇ ਵਿੱਚੋਂ। ਤੇ ਆਪਾਂ ਜਿਵੇਂ ਕਿ ਬ੍ਰੈਡ ਵਗੈਰਾ ਬਣਾਉਂਦੇ ਆ ਤੇ ਉਹ ਬ੍ਰੈਡ ਵਿੱਚ ਜੇ ਆਪਾਂ ਆਲੂ ਪਾਣੀ 'ਚ ਉਬਾਲ ਕੇ ਪਾਉਂਦੇ ਆ ਤਾਂ ਉਹ ਛੇਤੀ ਖਰਾਬ ਹੋ ਜਾਂਦੇ ਨੇ। ਜੇ ਇਸ ਤਰ੍ਹਾਂ ਉਬਾਲ ਕੇ, ਬਿਨਾਂ ਪਾਣੀ ਤੋਂ ਉਬਾਲ ਕੇ ਤੁਸੀਂ ਬ੍ਰੈਡਾਂ ਵਿੱਚ ਆਲੂ ਭਰੋਗੇ ਤਾਂ ਬ੍ਰੈਡ ਛੇਤੀ ਨਹੀਂ ਖਰਾਬ ਹੋਣਗੇ। ਤੁਸੀਂ ਜਿੰਨਾ ਟਾਈਮ ਮਰਜ਼ੀ ਸਟੋਰ ਕਰ ਸਕਦੇ ਹੋ, ਕਿਉਂਕਿ ਪਾਣੀ ਵਾਲੇ ਜਿਹੜੇ ਆਲੂ ਉਬਾਲੇ ਹੁੰਦੇ ਨੇ, ਉਹਨਾਂ ਨਾਲ ਬ੍ਰੈਡਾਂ ਦਾ ਟੇਸਟ ਛੇਤੀ ਖੱਟੇ ਹੋ ਜਾਂਦੇ ਨੇ ਤੇ ਛੇਤੀ ਖਰਾਬ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਉਬਾਲ ਕੇ ਆਲੂ ਪਾਏ ਤਾਂ ਬਿਲਕੁਲ ਵੀ ਚੀਜ਼ ਛੇਤੀ ਖਰਾਬ ਨਹੀਂ ਹੁੰਦੀ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ।